ਲਓ ਜੀ, ਵੇਖੋ ਜੀ, ਕਿੱਲ ਬੜਾ ਜ਼ਬਰਦਸਤ ਲੱਗਾ ਤੇ ਇਹਦੀ ਕਾਲਰ ਵੇਖੋ, ਘੱਟ ਤੋਂ ਘੱਟ 2-2.5 ਸੁੱਤਰ ਮੋਟੀ ਆ ਕਾਲਰ। ਹੁਣ ਆਪਾਂ ਇਹਦੇ ਵਿੱਚ ਲਾ ਕੇ ਵੇਖਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਜਿਵੇਂ ਤੁਸੀਂ ਵੇਖਦੇ ਰਹਿੰਦੇ ਜੇ ਕਿ ਆਪਾਂ ਇਸ ਚੈਨਲ ਤੇ ਨਵੀਂ ਤੋਂ ਨਵੀਂ ਜਾਣਕਾਰੀ ਵਾਲੀ ਵੀਡੀਓ ਜਿਹੜੀ ਆ ਉਹ ਅਪਲੋਡ ਕਰਦੇ ਰਹਿੰਦੇ ਹਾਂ। ਅੱਜ ਇੱਕ ਵੀਡੀਓ ਜਿਹੜੀ ਆ ਉਹ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਇਹਦੇ ਵਿੱਚ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਉਣ ਲੱਗੇ ਹਾਂ ਜੀ ਇੱਕ ਕਿੱਲ ਠੋਕਣ ਵਾਸਤੇ ਆਪਣੇ ਮੰਗਾਇਆ ਸਿਸਟਮ Amazon ਤੋਂ, ਜਿਹਨੂੰ ਨੇਲ ਗਨ ਕਹਿੰਦੇ ਆ। ਠੀਕ ਹੈ ਜੀ, ਤੇ ਆਪਾਂ ਸਭ ਤੋਂ ਪਹਿਲਾਂ ਇਹਦੀ ਅਨਬਾਕਸਿੰਗ ਕਰਦੇ ਹਾਂ ਤੇ ਵੇਖਦੇ ਹਾਂ ਇਹਦੇ ਵਿੱਚ ਕੀ ਆ ਤੇ ਕੀ ਕੀ ਨਿਕਲਦਾ ਇਹਦੇ ਵਿੱਚੋਂ ਨਾਲ ਆਪਾਂ ਨੂੰ ਚਲਾਉਣ ਵਾਸਤੇ ਇਹਦਾ ਸਿਸਟਮ। ਲਓ ਜੀ, ਇਹ ਆ ਜੀ ਇਹਦਾ ਬਾਕਸ, ਬੜਾ ਵਧੀਆ ਬਣਿਆ ਹੋਇਆ ਵਾ, ਕਿਆ ਬਾਤ ਹੈ ਜੀ। ਇਹ ਆਪਣੇ ਕੋਲੇ ਇਹ ਹੈ ਜੀ ਇਹਦਾ ਸੇਫਟੀ ਆਪਰੇਸ਼ਨ ਮੈਨੂਅਲ। ਇਹਦੇ ਵਿੱਚ ਇਹਨਾਂ ਨੇ ਦਿੱਤੀਆਂ ਹੋਈਆਂ ਵਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਸਾਨੂੰ ਜਿਹੜਾ ਵਾ ਉਹ ਧਿਆਨ ਰੱਖਣਾ ਚਾਹੀਦਾ ਵਾ। ਸੇਫਟੀ ਇੰਸਟਰਕਸ਼ਨਸ ਦਿੱਤੀਆਂ ਹੋਈਆਂ ਵਾ। ਠੀਕ ਹੈ ਜੀ, ਉਸ ਤੋਂ ਬਾਅਦ ਇੱਧਰ ਦਿੱਤੇ ਹੋਏ ਆ ਜੀ ਇਹਦੇ ਕਿਹੜੇ ਕਿਹੜੇ ਪਾਰਟ ਨੇ, ਪੂਰੀ ਇਹਦੀ ਡਾਇਗਰਾਮ ਬਣੀ ਹੋਈ ਆ ਤੇ ਇਹਦੇ ਤੇ ਇਹਦੇ ਪਾਰਟ ਜਿਹੜੇ ਆ ਉਹਨਾਂ ਦਾ ਨਾਮ ਨੂਮ ਸਾਰਾ ਦਾ ਕੁਝ ਦੱਸਿਆ ਹੋਇਆ ਵਾ। ਠੀਕ ਹੈ ਜੀ, ਤੇ ਇਹ ਆ ਜੀ ਨੇਲ ਗਨ, ਜਿਹਦੇ ਨਾਲ ਆਪਾਂ ਕਿੱਲ ਠੋਕਣੇ ਆ ਤੇ ਵੇਖਦੇ ਆ ਚਲਾ ਕੇ ਕਿਵੇਂ ਚੱਲਦੀ ਹੈ। ਠੀਕ ਹੈ ਜੀ, ਅੱਗੇ ਆਪਾਂ ਨੂੰ ਇਹਦੇ ਨਾਲ ਮਿਲ ਜਾਂਦੇ ਆ ਜੀ ਇਹਦੇ ਇਹ ਕਿੱਲ ਵਾ ਬਰੂਦ ਵਾਲੇ, ਜਿਨ੍ਹਾਂ ਦੇ ਅੱਗੇ ਬਰੂਦ ਲੱਗਾ ਹੋਇਆ, ਉਹਨਾਂ ਨੂੰ ਇਹਨੇ ਖੋਲ੍ਹ ਕੇ ਆਪਾਂ। ਇਹ ਆ ਜੀ ਆਪਣੇ ਕੋਲੇ ਕਿੱਲ ਤੇ ਇਹਨਾਂ ਦੇ ਅੱਗੇ ਆ ਲੱਗਾ ਹੋਇਆ ਜੀ ਬਰੂਦ। ਠੀਕ ਹੈ ਜੀ, ਇਹ ਇਹਨਾਂ ਦੇ ਅੱਗੇ ਬਰੂਦ ਲੱਗਾ ਹੋਇਆ ਕਿੱਲਾਂ ਦੇ ਵਿੱਚ ਆਹ ਵਾਲਾ। ਤੇ ਉਸ ਤੋਂ ਬਾਅਦ ਇਹ ਦਿੱਤੇ ਆ ਜੀ ਇਹਦੇ ਨਾਲ ਇਹਦੇ ਕੁਝ ਪਾਰਟ ਜਿਹੜੇ ਐਕਸਟਰਾ ਆਪਾਂ ਨੂੰ ਮਿਲੇ ਆ ਵੀ ਕੋਈ ਖਰਾਬ ਹੋਣ ਤੇ ਆਪਾਂ ਇਹਦੇ ਬਦਲ ਸਕਦੇ ਆ। ਇਹ ਆ ਜੀ ਬੁਰਸ਼ ਸਾਫ਼ ਕਰਨ ਵਾਸਤੇ, ਇਹਨੂੰ ਜਦੋਂ ਆਪਾਂ ਖੋਲ੍ਹਣਾ ਫਿਰ ਵੇਖਾਂਗੇ ਬਾਅਦ ਵਿੱਚ ਖੋਲ੍ਹ ਕੇ, ਉਹ ਆਪਾਂ ਇੱਕ ਅਲੱਗ ਵੀਡੀਓ ਬਣਾਵਾਂਗੇ ਵੀ ਇਹਨੂੰ ਖੋਲ੍ਹ ਕੇ ਫਿਟਿੰਗ ਫੁਟਿੰਗ ਵਗੈਰਾ ਕਿਸ ਤਰ੍ਹਾਂ ਕਰਦੇ ਆ। ਅਜੇ ਆਪਾਂ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਅਜੇ ਸਿਰਫ ਆਪਾਂ ਇਹਨੂੰ ਚੈੱਕ ਕਰ ਸਕਦੇ ਹਾਂ ਕਿੱਲ ਠੋਕ ਕੇ ਕਿ ਵੀ ਸਹੀ ਠੋਕਦੀ ਆ ਜਾਂ ਨਹੀਂ। ਤੇ ਇਸ ਤੋਂ ਬਾਅਦ ਇੱਕ ਇਹਦੇ ਨਾਲ ਚਸ਼ਮਾ ਦਿੱਤਾ ਹੋਇਆ ਜੀ, ਜਿਹੜਾ ਆਪਾਂ ਇੱਕ ਸੇਫਟੀ ਤੌਰ 'ਤੇ ਇਹਨਾਂ ਨੇ ਦਿੱਤਾ ਕਿ ਜਦੋਂ ਤੁਸੀਂ ਇਹਦੇ ਨਾਲ ਕੰਮ ਕਰਨਾ ਤੇ ਇਹਨੂੰ ਲਾ ਕੇ ਤੇ ਫਿਰ ਕੰਮ ਕਰਨਾ। ਤੇ ਚਲੋ ਆ ਜਾਓ ਆਪਾਂ ਇਹਨੂੰ ਚੈੱਕ ਕਰਦੇ ਹਾਂ ਸਭ ਤੋਂ ਪਹਿਲਾਂ ਵੀ ਇਹ ਕਿਵੇਂ ਹੈ, ਚਲਾਉਣੀ ਕਿਵੇਂ ਆ। ਆ ਜਾਓ।
ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇੰਜ ਕਰਕੇ ਇਹਦਾ ਕਿੱਲ ਪਾ ਲਿਆ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਆਪਾਂ ਚਲਾਉਣਾ ਕਿਵੇਂ ਆ, ਆਪਾਂ ਇੱਕ ਕਿੱਲ ਲਾ ਕੇ ਵੇਖਦੇ ਹਾਂ ਇੱਥੇ। ਲਓ ਜੀ, ਵੇਖੋ ਜੀ, ਕਿੱਲ ਬੜਾ ਜ਼ਬਰਦਸਤ ਲੱਗਾ ਤੇ ਬਹੁਤ ਹੀ ਜ਼ਬਰਦਸਤ, ਕਿਆ ਬਾਤਾਂ। ਹੁਣ ਉਸ ਤੋਂ ਬਾਅਦ ਆਪਾਂ ਇਹਨੂੰ ਲੋਹੇ ਦੇ ਵਿੱਚ ਠੋਕ ਕੇ ਵੇਖਦੇ ਹਾਂ। 3.5 ਦਾ ਚੈਨਲ, 2 ਸੂਤਰੇ ਦੀ ਹੈ ਮੋਟਾਈ। ਇਹਦੀ ਕਾਲਰ ਤੁਸੀਂ ਵੇਖ ਲਓ ਤੇ ਕਿੰਨੀ ਮੋਟੀ ਹੈ ਇਹਦੀ ਕਾਲਰ। ਇੱਧਰ ਲਿਆਓ ਖਾਓ, ਇਹਦੀ ਕਾਲਰ ਵੇਖੋ, ਘੱਟ ਤੋਂ ਘੱਟ 2-2.5 ਸੂਤਰ ਮੋਟੀ ਹੈ ਕਾਲਰ। ਹੁਣ ਆਪਾਂ ਇਹਦੇ ਵਿੱਚ ਲਾ ਕੇ ਵੇਖਦੇ ਹਾਂ। ਲਓ ਜੀ, ਚੈੱਕ ਕਰੋ, ਠੀਕ ਹੈ ਜੀ। ਵੇਖੋਗੇ 2-2.5 ਸੂਤਰ ਮੋਟੀ ਕਾਲਰ ਦੇ ਵਿੱਚ ਦੀ ਵੀ ਕਿੱਲ ਜਿਹੜਾ ਵਾ ਉਹ ਇਹਨੇ ਕੱਢ ਦਿੱਤਾ ਵਾ। ਬੜੀ ਵਧੀਆ ਚੀਜ਼ ਵਾ ਇਹ। ਕੋਈ ਨਹੀਂ, ਕਰ ਲਾਂਗੇ ਐਡੀਟਿੰਗ। ਤੁਸੀਂ ਜਿਵੇਂ ਵੇਖਿਆ ਕਿ ਆਪਾਂ ਇਹਦੇ ਨਾਲ ਨੇਲ ਗਨ ਦੇ ਨਾਲ ਆਪਾਂ ਕਿੱਲ ਲਾਏ ਆ, ਆਪਾਂ ਇੱਟ ਦੇ ਵਿੱਚ ਵੀ ਕਿੱਲ ਲਾਇਆ, ਬੜਾ ਜ਼ਿਆਦਾ ਮਜ਼ਬੂਤ ਜਿਹੜਾ ਵਾ ਉਹ ਕਿੱਲ ਲੱਗਾ ਵਾ, ਵਿੰਗਾ ਵੀ ਨਹੀਂ ਹੁੰਦਾ, ਬਿਲਕੁਲ ਸਿੱਧਾ ਜਿਹੜਾ ਵਾ ਉਹ ਕਿੱਲ ਲੱਗਦਾ ਵਾ। ਬਾਕੀ ਇਹ ਹੈ ਕਿ ਪੁੱਟਿਆ ਵੀ ਨਹੀਂ ਜਾ ਸਕਦਾ ਸੌਖਾ ਵੀ, ਕਿਉਂਕਿ ਇਹਨੇ ਲਾਇਆ ਹੀ ਇਹਨੇ ਜ਼ਬਰਦਸਤ ਤਰੀਕੇ ਦੇ ਨਾਲ ਵਾ ਉਹਨੂੰ। ਤੇ ਆਪਾਂ ਕਈ ਵਾਰ ਸੋਚਦੇ ਆ ਕਿ ਯਾਰ ਜੇ ਮੰਨ ਕੇ ਚੱਲੋ ਕਿ ਇਹ ਇੰਨੀ ਇੱਟ ਦੇ ਵਿੱਚ ਕਿੱਲ ਠੋਕ ਸਕਦੀ ਜ਼ੋਰ ਨਾਲ, ਤੇ ਇਹਦਾ ਆਪਾਂ ਨੂੰ ਮਤਲਬ ਖਤਰਾ ਵੀ ਹੋ ਸਕਦਾ ਇਹਦੇ ਤੋਂ, ਇਹ ਤੇ ਬੰਦੂਕ ਵਾਂਗੂ ਚੱਲ ਵੀ ਸਕਦੀ ਆ। ਪਰ ਨਹੀਂ, ਇਹਦੇ ਵਿੱਚ ਨਾ ਇੱਕ ਕਾਰਨ ਵਾ। ਵੇਖੋ, ਜਿੰਨਾ ਇਹਦੇ ਤੇ ਪ੍ਰੈਸ਼ਰ ਲੱਗੂਗਾ ਨਾ, ਇਹਨੇ ਤਾਂ ਚੱਲਣਾ। ਜੇ ਆਪਾਂ ਸੋਚੀਏ ਨਾ ਕਿ ਆਪਾਂ ਹੱਥ ਤੇ ਰੱਖ ਕੇ ਤੇ ਇੰਜ ਕਰਕੇ ਇੰਜ ਚਲਾਵਾਂਗੇ ਤੇ ਇਹਨੇ ਨਹੀਂ ਚੱਲਣਾ, ਠੀਕ ਹੈ ਜੀ। ਮਤਲਬ ਇਹ ਕੋਈ ਡੇਂਜਰਸ ਨਹੀਂ ਗੀ ਹੈਗੀ ਵੀ ਕੋਈ ਖਤਰਾ ਜਾਂ ਕੋਈ ਆਪਾਂ ਬੱਚਿਆਂ ਦੇ ਕੋਲੇ ਪਈ ਹੈ ਚੀਜ਼ੇ ਤੇ ਬੱਚੇ ਜਿਹੜੇ ਆ ਉਹ ਇਹਦੇ ਨਾਲ ਕੋਈ ਛੇੜਖਾਨੀ ਕਰਕੇ ਤੇ ਇਹਨੂੰ ਚਲਾ ਲੈਣਗੇ, ਇਵੇਂ ਦੀ ਕੋਈ ਗੱਲ ਨਹੀਂ ਗੀ ਹੈਗੀ ਇਹਦੇ ਵਿੱਚ। ਬਾਕੀ ਖਤਰਾ ਨਹੀਂ ਹੈ ਇਹਦਾ। ਜੇ ਆਪਾਂ ਪਿੱਲਰ ਚਲਾਉਂਦੇ ਆ ਕਿੱਲ, ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਣਾ ਪਊਗਾ ਕਿ ਉਹਦਾ ਜਿਹੜਾ ਕਚਰਾ ਉੱਡਦਾ ਵਾ ਉਹ ਅੱਖਾਂ 'ਚ ਪੈ ਸਕਦਾ, ਜਾਂ ਇੱਕ ਹੱਥ ਨੂੰ ਵੈਸੇ ਕੋਈ ਝਟਕਾ ਨਹੀਂ ਦਿੰਦੀ ਹੈ ਕਿਸੇ ਤਰ੍ਹਾਂ ਦਾ ਵੀ।
ਬਾਕੀ ਇਹ ਕੋਈ ਚੀਜ਼ ਜਿਹੜੀ ਆ ਇਹ ਇੰਨੀ ਮਹਿੰਗੀ ਨਹੀਂ ਗੀ ਹੈਗੀ, ਆਮ ਹੀ ਇਹ ਸਸਤੀ ਜਿਹੀ ਚੀਜ਼ ਵਾ। ਇਹ ਲਗਭਗ 1000 ਕੁ ਰੁਪਏ ਦੀ ਜਿਹੜੀ ਆ ਇਹ ਚੀਜ਼ ਹੈਗੀ ਆ, ਬਹੁਤੀ ਜ਼ਿਆਦਾ ਮਹਿੰਗੀ ਨਹੀਂ ਗੀ। ਤੇ ਜਿਵੇਂ ਆਪਾਂ ਕੰਧਾਂ ਦੇ ਵਿੱਚ ਕਿੱਲ ਲਾਉਣੇ ਆ, ਦੂਜਾ ਤੀਜਾ, ਕਈ ਕੁਛ ਪਲੰਬਰਾਂ ਨੂੰ ਸਭ ਤੋਂ ਜ਼ਿਆਦਾ ਦਿੱਕਤ ਆਉਂਦੀ ਆ। ਕਈ ਵਾਰ ਉਹਨਾਂ ਨੇ ਜਿਵੇਂ ਵਾਇਰਿੰਗ ਕਰਦੇ ਆ ਤੇ ਉਹਨਾਂ ਨੇ ਲਾਉਣੇ ਹੁੰਦੇ ਆ ਕਿੱਲ, ਤੇ ਬਹੁਤ ਔਖੇ ਹੁੰਦੇ ਆ ਉਹ ਹੁੱਕਾਂ ਹੱਕਾਂ ਵਗੈਰਾ ਲਾਉਣੀਆਂ, ਤੇ ਇਹ ਜਿਹੜੀ ਆ ਚੀਜ਼ ਬੜੀ ਬੈਸਟ ਵਾ ਉਹਨਾਂ ਵਾਸਤੇ। ਬਾਕੀ ਕੋਈ ਵੀ ਜਿਹੜਾ ਕਾਰੀਗਰ ਕੰਮ ਕਰਦਾ ਵਾ, ਮਿਸਤਰੀ ਕਿਸੇ ਵੀ ਤਰ੍ਹਾਂ ਦਾ, ਉਹਨਾਂ ਵਾਸਤੇ ਤੇ ਕੋਈ ਵੀ ਸੰਦ ਜਿਹੜੇ ਆ ਉਹ ਲਗਭਗ ਥੋੜ੍ਹੇ ਹੀ ਹੁੰਦੇ ਆ, ਜਿੰਨੇ ਮਰਜ਼ੀ ਆਪਾਂ ਲਈ ਆਈਏ। ਤੇ ਇਹ ਜਿਹੜੀ ਚੀਜ਼ ਵਾ ਬੜੀ ਵਧੀਆ ਵਾ। ਜੇ ਤੁਸੀਂ ਵੀ ਕੋਈ ਕੰਮ ਇਹੋ ਜਿਹਾ ਕਰਦੇ ਜੇ ਤੇ ਕੋਈ ਕਿਸੇ ਵੀ ਤਰ੍ਹਾਂ ਦਾ ਮਿਸਤਰੀ ਦਾ ਕੰਮ ਕਰਦੇ ਜੇ ਜਾਂ ਕੋਈ ਆਪਣਾ ਕੋਈ ਘਰ ਦੇ ਵਿੱਚ ਕੋਈ ਜ਼ਿਆਦਾ ਜ਼ਰੂਰਤ ਵਾਲੀ ਤੁਹਾਡੀ ਇਹੋ ਜਿਹੀ ਚੀਜ਼ ਵਰਤੋਂ ਆਉਣ ਵਾਲੀ ਹੈਗੀ ਹੈ, ਤਾਂ ਤੁਸੀਂ ਇਹਨੂੰ Amazon ਤੋਂ ਆਨਲਾਈਨ ਮੰਗਵਾ ਸਕਦੇ ਜੇ। ਨੇਲ ਗਨ ਇਹਦਾ ਨਾਮ ਆ, ਤੇ ਇਹਨੂੰ ਤੁਸੀਂ ਨੇਲ ਗਨ ਲਿਖ ਕੇ ਜਦੋਂ ਸਰਚ ਕਰੋਗੇ ਉਹਦੇ ਤੇ ਇਹ 1000 ਕੁ ਰੁਪਈਏ ਦਾ ਪ੍ਰੋਡਕਟ ਵਾ, ਤੇ ਇਹਦੇ ਨਾਲ ਤੁਹਾਨੂੰ ਜਿਹੜੇ ਆ ਇਹ 50 ਪੀਸ ਜਿਹੜੇ ਇਹਦੇ ਬਰੂਦ ਜਿਹੇ ਦੇ ਮਿਲ ਜਾਣਗੇ ਕਿੱਲਾਂ ਦੇ। ਤੇ ਬਾਕੀ ਇਹਨੂੰ ਆਪਾਂ ਕਿਸੇ ਦਿਨ ਖੋਲ੍ਹ ਕੇ ਇਹਦਾ ਆਪਰੇਸ਼ਨ ਵੀ ਕਰਾਂਗੇ, ਉਹਦੀ ਤੁਹਾਨੂੰ ਇੱਕ ਵੱਖਰੀ ਵੀਡੀਓ ਜ਼ਰੂਰ ਪਾਵਾਂਗੇ, ਕਿਉਂਕਿ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਇਹ ਖੋਲ੍ਹ ਕੇ ਫਿੱਟ ਕਿਵੇਂ ਕਰਨਾ ਇਹਨੂੰ। ਠੀਕ ਹੈ ਜੀ, ਕਿਉਂਕਿ ਅੱਜ ਅਸੀਂ ਇੱਕ ਛੋਟੇ ਜਿਹੇ ਕਾਰਨ ਕਰਕੇ ਇਹਨੂੰ ਖੋਲ੍ਹਿਆ ਸੀ ਤੇ ਸਾਨੂੰ ਘੱਟੋ ਘੱਟ ਜ਼ਿਆਦਾ ਨਹੀਂ ਤੇ ਅੱਧਾ ਘੰਟਾ ਲੱਗਾ ਫਿਟਿੰਗ ਕਰਨ ਵਾਸਤੇ। ਆਪਾਂ ਤੁਹਾਨੂੰ ਪੂਰੀ ਉਹਦੀ ਤਰੀਕੇ ਨਾਲ ਫਿਟਿੰਗ ਦੱਸਾਂਗੇ ਕਿ ਕਿਵੇਂ ਫਿਟਿੰਗ ਕਰਨੀ ਆ, ਤਾਂ ਕਿ ਤੁਹਾਨੂੰ ਕਦੀ ਕੋਈ ਇਹਦੀ ਖੋਲ੍ਹ ਵੀ ਲੈਂਦੇ ਜੇ ਤੇ ਇਹਦੀ ਕੋਈ ਪਰੇਸ਼ਾਨੀ ਨਾ ਆਵੇ ਫਿੱਟ ਕਰਨ ਦੀ। ਬਾਕੀ ਅੱਜ ਆਪਾਂ ਜਿਹੜਾ ਵਾ ਇਹਦੇ ਨਾਲ ਕਿੱਲ ਪੂਰਾ ਠੋਕਿਆ ਵਾ, ਤੇ ਜੇ ਬਾਈ ਚਾਂਸ ਆਪਾਂ ਕਿੱਲ ਅੱਧਾ ਠੋਕਣਾ ਹੋਵੇ ਤੇ ਕਿਵੇਂ ਠੋਕਾਂਗੇ, ਉਹ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਆ, ਜਾਣਕਾਰੀ ਵਧੀਆ ਲੱਗੀ ਆ, ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ। ਵੀਡੀਓ ਵੇਖਣ ਵਾਸਤੇ ਧੰਨਵਾਦ।